ਮੰਡ ਮੇਰੇ ਕੋਲ ਆ ਕੇ ਅੱਜ ਦੀ ਜੇਤੂ ਟੀਮ ਕਿਹੜੀ ਹੈ ਤੇ ਅੱਜ ਦੇ ਬੈਸਟ ਕਿਹੜੇ ਕਿਹੜੇ ਆ, ਗੁਰਪ੍ਰੀਤ ਮੰਡ ਦੇਵੇਗਾ ਜਾਣਕਾਰੀ। ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਰਦਾਰ ਸੱਜਣ ਸਿੰਘ ਚੀਮਾ ਸਾਹਿਬ ਦਾ, ਖਿੰਡਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹਨਾਂ ਨੇ ਬਹੁਤ ਸਮਾਂ ਦੇ ਕੇ ਪਿਆਰ ਦਿੱਤਾ। ਇਹ ਦੱਸੀਂ ਮੰਡ ਨੰਬਰ ਕਿੰਨੇ ਕਿੰਨੇ ਆ, ਅੱਜ ਦੇ ਬੈਸਟ ਕਿਹੜੇ, ਆਪਾਂ ਅਨਾਉਂਸ ਕਰ ਦਈਏ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। 19.5 ਨੰਬਰ ਨੇ ਨੰਗਲ ਅੰਬੀਆਂ ਦੇ ਤੇ 43 ਨੰਬਰ ਨੇ ਬੇਲ ਸਾਹਿਬ ਕਬੱਡੀ ਕੱਪ ਮਹਿਮਦਵਾਲ ਦੇ। 14 ਕਬੱਡੀਆਂ ਪਾ ਕੇ 13 ਨੰਬਰ ਲੈ ਕੇ ਅੱਜ ਦਾ ਬੁਲਟ ਖੀਰਵਲੀਆ ਬੈਸਟ ਰੇਡਰ, ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ। 12 ਟੱਚ, 8 ਜੱਫੇ, ਕਾਲਾ ਮਾਲੇ ਵਾਲਾ ਅੱਜ ਦਾ ਉੱਤਮ ਜਾਫੀ, ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ। ਕਾਲਾ ਮਾਲੇ ਵਾਲਾ ਤੇ ਹਰਮਨ ਬੁਲਟ ਖੀਰਾਂ ਵਾਲੀਆ ਅੱਜ ਦੇ ਬੈਸਟ ਬਣੇ ਨੇ। ਦੋਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਮੇਰੀ ਬੇਨਤੀ ਹੈ ਦੋਨੇ ਟੀਮਾਂ ਆ ਜਾਣ ਜੀ, ਦੋਨੇ ਟੀਮਾਂ ਆ ਜਾਓ ਜੀ। ਸੋਢੀ ਸਾਡਾ ਭਾ, ਸਾਡੇ ਪ੍ਰਧਾਨ ਜੀ ਸੋਢੀ ਸਾਹਿਬ, ਖਿੰਡਾ ਪਰਿਵਾਰ ਦਾ ਧੰਨਵਾਦ, ਜਿਹਨਾਂ ਵੱਲੋਂ ਅੱਜ ਪਹਿਲਾ ਪ੍ਰਾਈਜ਼ ਦਿੱਤਾ ਗਿਆ ਹੈ। ਆਓ ਜੀ, ਪਹਿਲੀ ਟੀਮ ਆਵੇਗੀ ਮਾਤਾ ਪੰਜਾਬ ਕੌਰ ਸੰਦੀਪ ਨੰਗਲ ਅੰਬੀਆਂ ਸ਼ਾਹਕੋਟ, ਇਹ ਆਵੇਗੀ ਪਹਿਲਾ ਟੀਮ ਜੀ। ਮੇਰੀ ਬੇਨਤੀ ਹੈ ਸਾਡੇ ਵੀਰ ਨੇ ਸਤਿਕਾਰਯੋਗ, ਜਿਨ੍ਹਾਂ ਦੇ ਵੱਲੋਂ ਪਹਿਲਾ ਪ੍ਰਾਈਜ਼ ਹੋਵੇਗਾ ਖਿੰਡਾ ਬ੍ਰਦਰਜ਼, ਸਤਪਾਲ ਸਿੰਘ ਜੀ ਜਰਮਨ, ਮਨਜੀਤ ਸਿੰਘ ਯੂਕੇ ਸ਼ਾਲਾਪੁਰ, ਸੁਖਵਿੰਦਰ ਸਿੰਘ ਸੋਢੀ ਯੂਕੇ, ਸੌਰੀ ਸ਼ਾਲਾਪੁਰ ਪ੍ਰਧਾਨ ਸਾਹਿਬ। ਪਹਿਲਾਂ ਮੇਰੀ ਬੇਨਤੀ ਹੈ ਸੈਕਿੰਡ ਪ੍ਰਾਈਜ਼, ਸੈਕਿੰਡ ਪ੍ਰਾਈਜ਼, ਮੇਰੀ ਬੇਨਤੀ ਹੈ ਸੈਕਿੰਡ ਪ੍ਰਾਈਜ਼। ਆਜੋ ਜੀ, ਸ਼ਾਹਕੋਟ ਟੀਮ ਆਵੇ, ਸ਼ਾਹਕੋਟ ਲਾਇਨਜ਼। ਅੰਬੇ ਕੋਚ ਆ ਮੇਰਾ ਵੀ ਘਰ ਸਾਹਿਬ ਵਿੱਚ ਆਜੋ, ਆਜੋ ਜੀ। ਸੈਕਿੰਡ ਪ੍ਰਾਈਜ਼ 2 ਲੱਖ ਰੁਪਈਆ ਅੱਜ ਦਾ, 2 ਲੱਖ ਦਾ ਸੈਕਿੰਡ ਪ੍ਰਾਈਜ਼। ਆਓ ਕੁਲਜੀਤ ਭੱਜ ਕੇ ਮੇਰਾ ਵੀਰ। ਅੱਜ ਦਾ 2 ਲੱਖ ਦਾ ਸੈਕਿੰਡ ਪ੍ਰਾਈਜ਼ ਸਾਡੇ ਬਲਦੇਵ ਸਿੰਘ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ, ਪਰਮਜੀਤਪੁਰ ਆਲੂਪੁਰ ਵਾਲੇ, ਉਹਨਾਂ ਵੱਲੋਂ ਹੋਵੇਗਾ। ਨਿਰਮਲ ਸਿੰਘ ਜੀ ਆੜਤੀਆ, ਰਾਮ ਸਿੰਘ ਜੀ ਆੜਤੀਆ, ਉਹ ਵੀ ਨਾਲ ਆਉਣਗੇ। ਸਾਡਾ ਸੋਨੂ ਕੈਨੇਡਾ ਤੋਂ ਮਾਨ ਦੇ ਰਿਹਾ ਹੈ। ਅੱਜ ਦਾ ਸੈਕਿੰਡ ਪ੍ਰਾਈਜ਼ 2 ਲੱਖ ਰੁਪਈਆ ਸਰਦਾਰ ਬਲਦੇਵ ਸਿੰਘ ਜੀ ਪਰਮਜੀਤਪੁਰ ਚੇਅਰਮੈਨ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਹੋਵੇਗਾ। ਹਾਂਜੀ, ਦੋ ਕੱਪ, ਸੈਕਿੰਡ ਕੱਪ ਜੀ। ਕਮਲ ਭਾਜੀ, ਦੋ ਕੱਪ ਜੀ। ਨਬੂ, ਆ ਕੱਪ ਫੜ ਲਓ ਮੇਰਾ ਵੀਰ। ਸੈਕਿੰਡ, ਬੋਲੇ ਸੋ ਨਿਹਾਲ।
ਲਾ ਜੀ, ਕੋਈ ਗੱਲ ਨਹੀਂ ਜੀ, ਕਰ ਲਓ।
ਹਾਂ, ਇੱਕ ਮਿੰਟ ਸ਼ਰਮ ਨਹੀਂ ਮੇਰਾ ਵੀ। ਅਗਲੇ ਸਾਲ, ਪਿਛਲੇ ਸਾਲ ਵੀ ਬੋਲਟ, ਭਾਜੀ ਇੱਕ ਲੰਘ ਲੈਂਦੋ ਜੀ। ਪਿਛਲੇ ਸਾਲ ਵੀ ਬੋਲਟ ਬੈਸਟ ਬਣਿਆ ਸੀ, ਅਸਲ ਬੋਲਟ ਬੈਸਟ ਬਣਿਆ ਟੀਮ ਦੀ ਸਹਿਮਤੀ ਨਾਲ। ਟੀਮੀ ਕੋਚ ਕਹਿੰਦਾ ਕਿ ਲੱਭਾ ਬੱਗੇ ਪਿੰਡੀਆ, ਉਹ ਜੁਆਇੰਟ ਜਾਫੀ, ਜੁਆਇੰਟ ਰੇਡਰ ਜੀ। ਲੱਭਾ ਬੱਗੇ ਪਿੰਡੀਆ ਤੇ ਹਰਮਨ ਬੋਲਟ ਟੀਮ ਦੀ ਸਹਿਮਤੀ ਨਾਲ ਅੱਜ ਜੁਆਇੰਟ ਨੇ। ਬਹਿ ਜਾ ਅਮਨ, ਬਹਿ ਜਾ ਮੇਰਾ ਵੀਰ। ਹਾਂ, ਕਾਲਾ ਮਾਲੇ ਵਾਲਾ। ਹਾਂ, ਫਸਟ ਟੀਮ ਰਹੀ ਅੱਜ ਗੁਰਦੁਆਰਾ ਬੇਰ ਸਾਹਿਬ ਮਹਿਮਦਵਾਲ। ਇਹ 2.5 ਲੱਖ ਦਾ ਪ੍ਰਾਈਜ਼ ਸਾਡੇ ਵੀਰ ਨੇ ਖਿੰਡਾ ਭਰਾ ਸਤਪਾਲ ਸਿੰਘ ਜੀ ਖਿੰਡਾ ਜਰਮਨ, ਮਨਜੀਤ ਸਿੰਘ ਯੂਕੇ, ਸੁਖਵਿੰਦਰ ਸੋਢੀ ਜੀ। ਬੋਲੇ ਸੋ ਨਿਹਾਲ। ਇਹ 2.5 ਲੱਖ ਦਿੱਤਾ ਜਾ ਰਿਹਾ ਜੀ। ਹੁਣ ਮੇਰੀ ਬੇਨਤੀ ਹੈ, ਬੈਸਟ ਆ ਜਾਣ ਜੀ, ਬੈਸਟ ਆ ਜਾਓ ਜੀ। ਚਰਨ ਸਿੰਘ ਜੀ ਕੈਨੇਡਾ ਤੇ ਪ੍ਰਤਾਪ ਸਿੰਘ ਮੋਮੀ ਜੀ, ਜੋਗੇ ਭਾਜੀ ਇੱਧਰ ਆ ਜਾਓ ਜੀ। ਜੋਗੇ ਭਾਜੀ, ਸੋਢੀ ਭਾਜੀ, ਮਨੂ ਜੀ ਆ ਜਾਓ ਜੀ। ਮਾਲਾ ਕਾਲਾ ਮਾਲੇ ਵਾਲਾ। ਹਾਂ, ਅਮਨ ਕਹਿੰਦਾ ਕਾਲਾ ਮਾਲਾ ਤੇ ਟੀਮ ਦੀ ਸਹਿਮਤੀ ਨਾਲ ਅਮਨ ਸੁਨਿਆਰਾ, ਇਹ ਜੁਆਇੰਟ ਨੇ। ਕਾਲਾ ਮਾਲੇ ਵਾਲਾ ਕਿੱਥੇ ਜੀ? ਕਾਲਾ ਮਾਲੇ ਵਾਲਾ। ਕਾਲੇ ਆ, ਕਾਲਾ ਮਾਲੇ ਵਾਲਾ। ਪ੍ਰਦੀਪ ਕਿੱਥੇ ਹੈ ਕਾਲਾ? ਹਰਮਨ ਬੋਲਟ ਕਿੱਥੇ? ਹਰਮਨ ਬੋਲਟ। ਹਰਮਨ ਤੇ ਲੱਭਾ ਬੱਗਾ ਪਿੰਡ। ਕਾਲੇ ਆ ਮੇਰਾ ਵੀਰ ਯਾਰ। ਅੱਛਾ ਕਾਲੇ ਆ ਜਾਓ ਜੀ। ਇਸ ਤੋਂ ਬਾਅਦ ਮੇਰੀ ਬੇਨਤੀ ਹੈ, ਹਰਮਨ ਆ ਭੱਜ ਕੇ ਮੇਰਾ ਵੀਰ ਤੇ ਲੱਭਾ ਬੱਗੇ ਪਿੰਡੀਆ। ਬੈਸਟ ਜਾਫੀ ਨੂੰ ਪ੍ਰਤਾਪ ਸਿੰਘ ਜੀ ਮੋਮੀ ਉਹਨਾਂ ਵੱਲੋਂ 51,000 ਤਜਾਰਿਆ ਜੋਗਾ ਦੇ ਵੀਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਰਮਨ ਆ ਮੇਰਾ ਵੀਰ, ਹਰਮਨ ਤੇ ਲੱਭਾ ਬੱਗੇ ਪਿੰਡੀਆ, ਇਹਨਾਂ ਨੂੰ 51,000 ਚਰਨ ਸਿੰਘ ਜੀ ਕੈਨੇਡਾ, ਸੁਮਿੱਤਰ ਦੇ ਕਜ਼ਨ ਬ੍ਰਦਰ, ਉਹ ਮਾਨ ਕਰਨਗੇ ਸਾਡੇ ਵੀਰ।
ਲਾ ਉਧਰ ਪ੍ਰਦੀਪ ਸਾਡਾ ਵੀਰ ਕਬੱਡੀ ਖਿਡਾਰੀ ਸੁਲਤਾਨਪੁਰ
ਇਧਰ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਾ ਉਧਰ ਚਰਨ ਸਿੰਘ ਜੀ ਕੈਨੇਡਾ।